ਦ੍ਰੋਮਣੀ ਕਾਲੀਦਲ ਨੇ ਲੰਮੇ ਡਰਾਮੇ ਤੋਂ ਬਾਅਦ ਆਖਰਕਾਰ ਉਹੀ ਫੈਸਲਾ ਲਿਆ ਜਿਹਦਾ ਸਾਰਿਆਂ ਨੂੰ ਪਤਾ ਸੀ ਕਿ ਪ੍ਰਧਾਨੀ ਇੱਕ ਪਰਵਾਹ ਕੀ ਰਹਿਣੀ ਹੈ ਪਹਿਲਾਂ ਸੱਤਾ 'ਚ ਰਹਿ ਕੇ ਇਹਨਾਂ ਨੇ ਵੱਜਰ ਗੁਨਾਹ ਕੀਤੇ ਪੰਥ ਦਾ ਨੁਕਸਾਨ ਕੀਤਾ ਪੰਥਕ ਸੰਸਥਾਵਾਂ ਦੇ ਸਤਕਾਰ ਨੂੰ ਬਹੁਤ ਵੱਡਾ ਇਹਨਾਂ ਨੇ ਧੱਕਾ ਪਚਾਇਆ ਸੀ ਕੇਸ ਪਚਾਈ ਬਾਅਦ 'ਚ ਇੱਕ ਉਮੀਦ ਜਾਗੀ ਲੋਕਾਂ ਦੇ ਮਨਾਂ 'ਚ ਕਿ ਜਦੋਂ ਇਹ ਸ਼੍ਰੀ ਕਾਲ ਤੱਕ ਸਾਹਮਣੇ ਪੇਸ਼ ਹੋਏ ਮਾਫੀਆਂ ਮੰਗੀਆਂ ਗੁਨਾਹ ਕਬੂਲ ਕੀਤੇ ਲੇਕਿਨ ਗਨਾਹ ਕਬੂਲ ਕਰਨ ਤੋਂ ਬਾਅਦ ਜਿਸ ਹੱਦ ਤੱਕ ਜਾ ਕੇ ਨਾ ਸਿਰਫ ਜਥੇਦਾਰਾਂ ਸਹਿਬਾਨਾਂ ਦਾ ਸਾਡੇ ਅਪਮਾਨ ਕੀਤਾ ਬਲਕਿ ਟਿੱਚ ਨਹੀਂ ਜਾਣਿਆ ਸ਼੍ਰੀ ਕਾਲ ਤੱਕ ਸਾਹਿਬ ਗੁਰੂਆਂ ਵੱਲੋਂ ਇੱਡਾ ਮਹਾਨ ਤਖਤ ਜਿਹੜਾ ਬਣਾਇਆ ਗਿਆ ਜਿੱਥੇ ਸ਼੍ਰੋਮਣੀ ਕਾਲੀ ਦਲ ਬਣੀ ਪਾਰਟੀ ਬਣੀ ਸੀ ਉਸ ਤਖਤ ਨੂੰ ਉਸ ਤਖਤ ਦੇ ਜਥੇਦਾਰ ਸਹਿਬਾਨਾਂ ਦਾ ਜਿਸ ਤਰੀਕੇ ਨਾਲ ਇਹਨਾਂ ਨੇ ਅਪਮਾਨ ਕੀਤਾ ਪੰਥ ਨੇ ਇਹਨਾਂ ਨੂੰ ਕਦੀ ਮਾਫ ਨਹੀਂ ਲੇਕਿਨ ਸਭ ਤੋਂ ਅਫਸੋਸ ਦੀ ਗੱਲ ਹੈ ਔਰ ਤਰਸ ਵੀ ਹੁੰਦਾ ਮੈਨੂੰ ਉਹ ਲੋਕਾਂ ਤੇ ਜਿਹੜੇ ਇੱਕ ਪੰਥਕ ਜਜ਼ਬੇ ਨਾਲ ਪੰਥਕ ਸੋਚਨਾ ਸ਼੍ਰੋਮਣੀ ਕਾਲੀ ਦਲ ਨਾਲ ਜੁੜੇ ਆ ਉਹਨਾਂ ਨੂੰ ਕੀ ਮਿਲਿਆ ਆਖਿਰਕਾਰ ਉਹਨਾਂ ਨੂੰ ਉਸੇ ਹੀ ਪਰਿਵਾਰ ਦੀ ਗੁਲਾਮੀ ਕਰਨੀ ਪੈਣੀ ਹੈ ਜਿਸ ਪਰਿਵਾਰ ਨੇ ਪੰਜਾਬ ਦੇ ਇਤਿਹਾਸ ਸਭ ਤੋਂ ਵੱਧ ਸਿੱਖ ਸੰਸਥਾਵਾਂ ਦਾ ਨੁਕਸਾਨ ਕੀਤਾ ਔਰ ਆਪਣੀ ਸੱਤਾ ਔਰ ਹੰਕਾਰ ਚ ਟਿਚ ਨਹੀਂ ਜਾਣਿਆ ਔਰ ਅੱਜ ਵੀ ਜਿਸ ਤਰੀਕੇ ਨਾਲ ਉਹ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਚਾਹੇ ਸ੍ਰੀ ਕਾਲ ਤਖਤ ਸਾਹਿਬ ਦੇ ਜਥੇਦਾਰ ਸਹਿਬਾਨ ਹੋ ਉਹਨਾਂ ਨੂੰ ਸਿਰਫ ਔਰ ਸਿਰਫ ਆਪਣੇ ਨਿੱਜੀ ਹਿੱਤਾਂ ਦੀ ਵਰਤਦੇ ਆ ਔਰ ਜਿਹੜਾ ਪੰਥਕ ਪੰਥਕ ਪਰੰਪਰਾਵਾਂ ਤੇ ਪਹਿਰਾ ਦੇਣ ਦੀ ਗੱਲ ਕਰਦਾ ਹੈ ਪੰਥਕ ਸੋਚ ਤੇ ਪਹਿਰਾ ਦੇਣ ਦੀ ਗੱਲ ਕਰਦਾ ਉਹਨਾਂ ਜਥੇਦਾਰ ਸਹਿਬਾਨਾਂ ਨੂੰ ਜਿਹੜਾ ਆ ਬਾਹਰ ਦਾ ਰਸਤਾ ਦਿਖਾਇਆ ਜਾਂਦਾ ਉਹਨਾਂ ਦਾ ਅਪਮਾਨ ਕੀਤਾ ਜਾਂਦਾ ਉਹਨਾਂ ਦੀ ਕਿਰਦਾਰ ਕਸ਼ੀ ਕੀਤੀ ਜਾਂਦੀ ਹੈ ਲੇਕਿਨ ਅਲਟੀਮੇਟਲੀ ਫਰੈਸਲਾ ਉੱਥੇ ਦਾ ਉੱਥੀ ਆ ਇੱਕ ਪਰਿਵਾਰ ਦੀ ਜਿਹੜੀ ਰਾਜਨੀਤੀ ਨੂੰ ਬਚਾਉਣ ਲਈ ਜਿਹੜੇ ਲੋਕ ਹੈ ਉਹਨਾਂ ਦੀਆਂ ਭਾਵਨਾਵਾਂ ਨਾਲ ਖੇਡਿਆ ਜਾ ਰਿਹਾ ਔਰ ਕਾਲੀ ਦਲ ਦੇ ਜਿਹੜੇ ਵਰਕਰ ਸਹਿਬਾਨ ਹੈ ਉਹਨਾਂ ਨੂੰ ਫੇਰ ਗੁਲਾਮੀ ਦਾ ਜਿਹੜਾ ਹੈ ਅਹਿਸਾਸ ਕਰਾਇਆ ਗਿਆ